ਹਾਂਜੀ ਦੋਸਤੋ, ਖੁਸ਼ੀ ਦੀ ਤਲਾਸ਼ ਇਨਸਾਨ ਨੂੰ ਹਰ ਵੇਲੇ ਰਹਿੰਦੀ ਹੈ, ਪਰ ਕੀ ਰੋਜ਼ਾਨਾ ਅਸੀਂ ਖੁਸ਼ ਰਹਿਣਾ ਸਿੱਖ ਲਿਆ, ਖੁਸ਼ ਰਹਿਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਅਸੀਂ ਖੁਸ਼ੀ ਨੂੰ ਮਾਣਦੇ ਹਾਂ? ਬਹੁਤ ਵੱਡਾ ਸਵਾਲ ਹੈ। ਵੈਸੇ ਬੱਚਿਆਂ ਦੇ ਲਈ ਖੁਸ਼ੀ ਦਾ ਸਬੱਬ ਕੁਝ ਹੋਰ ਹੁੰਦਾ ਹੈ, ਨੌਜਵਾਨ ਜਵਾਨੀ ਦੇ ਵਿੱਚ ਖੁਸ਼ੀ ਕੁਝ ਹੋਰ ਤਰ੍ਹਾਂ ਦੀ ਹੁੰਦੀ ਆ, ਅਤੇ ਜਦੋਂ ਵੱਡੇ ਹੋ ਜਾਂਦੇ ਆ, ਬਜ਼ੁਰਗ ਹੋ ਜਾਂਦੇ ਆ ਨਾ, ਉਦੋਂ ਖੁਸ਼ੀ ਦੇ ਕੁਝ ਹੋਰ ਮਾਇਨੇ ਹੁੰਦੇ ਨੇ। ਸੋ ਸਿਆਣੇ ਕਹਿੰਦੇ ਨੇ ਕਿ ਖੁਸ਼ੀ ਹੈ ਹਰ ਵੇਲੇ ਜਦ ਅੰਦਰੋਂ ਮਨ ਖੁਸ਼ ਹੋਵੇ ਨੇ ਤਾਂ ਪੂਰਾ ਜੱਗ ਆ ਜਿਹੜਾ ਉਹ ਖੁਸ਼ ਨਜ਼ਰ ਆਉਂਦਾ, ਪ੍ਰਸੰਨ ਨਜ਼ਰ ਆਉਂਦਾ। ਸੋ ਕਹਾਣੀ ਇਹ ਹੈ ਕਿ ਸਾਡੀ ਖੁਸ਼ੀ ਅਸਲ ਹੈ ਕਿੱਥੇ, ਆਖਿਰ ਹੈ ਕਿੱਥੇ ਆ? ਬਚਪਨ ਦੇ ਵਿੱਚ ਆਮ ਤੌਰ 'ਤੇ ਜਦੋਂ ਅੱਜ ਦੇ ਵੀ ਬਚਪਨ ਨੂੰ ਦੇਖਦੇ ਹਾਂ ਜਾਂ ਫਿਰ ਆਪਣੇ ਬਚਪਨ ਨੂੰ ਯਾਦ ਕਰਦੇ ਹਾਂ, ਉਸ ਵੇਲੇ ਖੁਸ਼ੀਆਂ ਦੀ ਕੁਝ ਹੋਰ ਤਰਜ਼ ਹੁੰਦੀ ਸੀ। ਵੀਹਾਂ ਕੁ ਸਾਲਾਂ ਪਹਿਲਾਂ ਦੀ ਗੱਲ ਕਰੀਏ, ਏਟੀਜ਼ ਜਾਂ ਫਿਰ ਅਰਲੀ ਨਾਈਨਟੀਜ਼ ਦਾ ਬਚਪਨ ਹੈ, ਉਦੋਂ ਟੈਲੀਵਿਜ਼ਨ ਜਾਂ ਫਿਰ ਇਹਨਾਂ ਚੀਜ਼ਾਂ 'ਤੇ ਬਹੁਤ ਜ਼ਿਆਦਾ, ਸਿਨੇਮਾ 'ਤੇ ਬਹੁਤ ਜ਼ਿਆਦਾ ਲੋਕਾਂ ਦੇ ਮਨਾਂ ਵਿੱਚ ਚਾਹਤ ਹੁੰਦੀ ਸੀ। ਹੁਣ ਇੰਟਰਨੈਟ ਨੇ ਜਗ੍ਹਾ ਲੈ ਲਈ ਹੈ, ਹੁਣ ਬਹੁਤ ਸਾਰੀਆਂ ਐਪਸ ਆ ਗਈਆਂ ਨੇ, ਉਹਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਪੇਸ਼ ਕਰਨਾ ਹੁੰਦਾ। ਮਤਲਬ ਸਮੇਂ ਦੇ ਨਾਲ ਨਾਲ ਉਸੇ ਉਮਰ ਲਈ ਖੁਸ਼ੀ ਦੇ ਮਾਇਨੇ ਬਦਲ ਗਏ ਨੇ। ਜਵਾਨੀ ਦੇ ਵਿੱਚ ਕਿਉਂਕਿ ਐਨਰਜੀ ਭਰਪੂਰ ਹੁੰਦੀ ਹੈ ਅਤੇ ਉਦੋਂ ਫਿਰ ਖੁਸ਼ੀ ਦੇ ਮਾਇਨੇ ਕੀ ਨੇ? ਜਵਾਨੀ ਵਿੱਚ ਕੀ ਸਿਰਫ ਰੋਜ਼ਗਾਰ ਲੱਭਣਾ, ਰੋਜ਼ਗਾਰ ਨੂੰ ਹਾਸਲ ਕਰਨਾ ਜਾਂ ਫਿਰ ਇੱਕ ਤਨਖਾਹ ਲੈਣੀ, ਇੱਕ ਜੋਬ ਕਰਨੀ, ਕਾਰੋਬਾਰ ਕਰਨਾ, ਕੀ ਇਹੋ ਖੁਸ਼ੀ ਹੈ? ਜਾਂ ਫਿਰ ਇੱਕ ਚੰਗੇ ਪਰਿਵਾਰ ਦੇ ਨਾਲ ਤੁਹਾਡਾ ਰਿਸ਼ਤਾ ਜੁੜ ਜਾਂਦਾ ਜਾਂ ਫਿਰ ਅੱਛੇ ਰਿਲੇਸ਼ਨਸ਼ਿਪ ਦੇ ਵਿੱਚੋਂ, ਕੀ ਇਹੋ ਖੁਸ਼ੀ ਹੈ? ਜਾਂ ਖੁਸ਼ੀ ਦੇ ਮਾਇਨੇ ਯੰਗ ਏਜ ਦੇ ਵਿੱਚ ਇਸ ਤੋਂ ਵੀ ਵੱਖਰੇ ਵੱਡੇ ਹੋ ਸਕਦੇ ਆ? ਇਸੇ ਤਰ੍ਹਾਂ ਜੇਕਰ ਆਪਾਂ ਵੱਡੀ ਉਮਰ ਦੀ ਗੱਲ ਕਰੀਏ, ਉਦੋਂ ਇੱਕ ਪੂਰੀ ਉਮਰ ਦਾ ਤਜਰਬਾ ਹੁੰਦਾ, ਇੱਕ ਸਕੂਨ ਹੁੰਦਾ, ਸ਼ਾਂਤੀ ਹੁੰਦੀ ਹੈ ਅਤੇ ਬੰਦੇ ਨੂੰ ਵੱਧ ਤੋਂ ਵੱਧ ਇਹ ਯਾਦ ਕਰਨਾ ਚਾਹੀਦਾ ਕਿ ਚੰਗਾ ਕੀ ਕੀ ਕੀਤਾ, ਕੀ ਯੋਗਦਾਨ ਪਾਇਆ ਆਲੇ ਦੁਆਲੇ ਦੇ ਵਿੱਚ, ਅਤੇ ਉਹ ਮਨ ਨੂੰ ਸਕੂਨ ਦਿੰਦਾ, ਖੁਸ਼ੀ ਦਿੰਦਾ। ਅਤੇ ਹਾਂ, ਜਦੋਂ ਸਾਰੇ ਪਾਸੇ ਉਹਦਾ ਸਤਿਕਾਰ ਹੁੰਦਾ ਘਰ ਵਿੱਚ ਵੀ ਬਾਹਰ ਵਿੱਚ ਵੀ, ਤਾਂ ਮੰਨਦੇ ਹਾਂ ਕਿ ਇਹ ਇੱਕ ਵਿਚਕਾਰਲਾ ਜਿਹਾ ਪਾਸਾ ਹੈ ਕਿ ਇੱਥੇ ਜੀ ਆ ਖੁਸ਼ੀ ਮਹਿਸੂਸ ਕਰਦਾ ਇਨਸਾਨ। ਪਰ ਕੀ ਜਿਹੜੀ ਅੱਜ ਦੀ ਆਪਣੀ ਭੱਜ ਦੌੜ ਹੈ, ਤੁਹਾਡੀ ਭੱਜ ਦੌੜ ਹੈ, ਤੁਸੀਂ ਵੀ ਖੁਸ਼ੀ ਦੀ ਤਲਾਸ਼ ਵਿੱਚ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਹੋ, ਆਪਣੀ ਡਿਊਟੀ ਕਰਦੇ ਹੋ, ਪਰ ਕੀ ਖੁਸ਼ੀ ਤੁਸੀਂ ਪਾਈ? ਪਰ ਕੀ ਜਿਸ ਤਰ੍ਹਾਂ ਦੇ ਕੰਮਕਾਜ ਅਸੀਂ ਕਰ ਰਹੇ ਹਾਂ, ਕੀ ਉਸ ਵਿੱਚ ਖੁਸ਼ੀ ਪੋਸੀਬਲ ਹੈ? ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਨੇ। ਖੁਸ਼ੀ ਦੀ ਤਲਾਸ਼ ਦੇ ਵਿੱਚ ਅੱਜ ਬੰਦਾ ਜਾਂ ਕਹਿ ਦਈਏ ਕਿ ਸਾਰੀ ਦੁਨੀਆ ਦੀ ਭੱਜ ਦੌੜ ਹੈ ਜਿਹੜੀ ਉਹ ਲਗਾਤਾਰ ਕਿਰਿਆਸ਼ੀਲ ਹੈ, ਜਾਰੀ ਹੈ, ਅਤੇ ਖੁਸ਼ੀ ਹੈ ਕਿੱਥੇ ਆ? ਬਹੁਤ ਸਾਰੇ ਲੋਕੀ ਇਹ ਵੀ ਆਖਣਗੇ ਕਿ ਕਿਤਾਬਾਂ 'ਚ ਖੁਸ਼ੀ ਹੈ। ਜਦੋਂ ਤੁਸੀਂ ਇੱਕ ਜਗ੍ਹਾ 'ਤੇ ਕੰਸਨਟਰੇਟ ਹੋ ਜਾਂਦੇ ਹੋ, ਇੱਕ ਜਗ੍ਹਾ 'ਤੇ ਤੁਹਾਡਾ ਧਿਆਨ ਹੈ ਜਿਹੜਾ ਉਹ ਰੁਕ ਜਾਂਦਾ ਹੈ, ਉਦੋਂ ਤੁਸੀਂ ਬਾਕੀ ਚੀਜ਼ਾਂ ਨੇ ਜਿਹੜੀਆਂ ਉਹਨਾਂ ਤੋਂ ਦੂਰ ਹੋ ਜਾਂਦੇ ਹੋ, ਬਾਕੀ ਭਟਕਣਾ ਤੋਂ ਦੂਰ ਹੋ ਜਾਂਦੇ ਹੋ, ਤੁਹਾਡਾ ਟਿਕਾਅ ਹੋ ਜਾਂਦਾ ਇੱਕ ਜਗ੍ਹਾ 'ਤੇ, ਇੱਕ ਸ਼ਬਦ 'ਤੇ, ਇੱਕ ਮੰਤਰ 'ਤੇ ਆਖ ਸਕਦੇ ਹਾਂ।
ਪਰ ਕਿਤਾਬਾਂ, ਸਾਰੀਆਂ ਕਿਤਾਬਾਂ ਚੰਗੇ ਦੋਸਤ, ਚੰਗਾ ਮਿੱਤਰ ਸਾਬਤ ਨਹੀਂ ਹੁੰਦੀਆਂ। ਤੁਹਾਨੂੰ ਕੁਝ ਕਿਤਾਬਾਂ ਤਾਂ ਜਦੋਂ ਤੁਸੀਂ ਕੋਰਸ ਕਰਦੇ ਉਦੋਂ ਪੜ੍ਹਨੀਆਂ ਪੈਂਦੀਆਂ ਨੇ, ਉਹ ਕਿਤਾਬਾਂ ਫਿਰ ਮਜਬੂਰੀ ਵਾਸਤੇ ਵੀ ਪੜ੍ਹਦਾ ਬੰਦਾ, ਜਦੋਂ ਤਾਲੀਮ ਹਾਸਲ ਕਰਦਾ ਹੈ, ਡਿਗਰੀ ਹਾਸਲ ਕਰਦਾ ਹੈ, ਰੋਜ਼ਗਾਰ ਦੇ ਲਈ ਪੜ੍ਹਦਾ ਹੈ। ਪਰ ਉਦੋਂ ਤੱਕ ਉਸਨੂੰ ਪਤਾ ਨਹੀਂ ਹੁੰਦਾ ਕਿ ਉਹਨਾਂ ਕਿਤਾਬਾਂ ਨੇ ਉਸ ਦੀਆਂ ਗਿਆਨ ਇੰਦਰੀਆਂ ਨੂੰ ਇੱਕ ਜਗ੍ਹਾ ਕੇਂਦਰਿਤ ਕਰਨ ਦਾ ਇੱਕ ਕਾਰਜ ਕੀਤਾ ਜੋ ਕਿ ਹੋਰ ਕੋਈ ਚੀਜ਼ ਨਹੀਂ ਕਰ ਸਕਦੀ। ਕੋਈ ਵੀ ਚੰਗੀ ਲਿਖਤ ਜਦੋਂ ਪੜ੍ਹਦੇ ਹਾਂ ਅਸੀਂ, ਵੈਸੇ ਮੇਰੇ ਕੋਲ ਇਹ ਕਿਤਾਬ ਹੈ, ਤੁਸੀਂ ਇਹ ਪੜ੍ਹੀ ਹੋਣੀ ਆ, ਦਾ ਸੈਕਰੇਟ ਰਹੱਸ, ਬਹੁਤ ਸਾਰੇ ਦੋਸਤਾਂ ਨੇ ਪਹਿਲਾਂ ਪੜ੍ਹ ਲਈ ਹੋਣੀ ਆ, ਪਰ ਇਹ ਰਹੱਸ ਹੈ ਜ਼ਰੂਰ ਆ। ਸ਼ਬਦ ਦਾ ਨਾ ਆਪਣੇ ਆਪ ਵਿੱਚ ਇੱਕ ਰਹੱਸ ਹੈ। ਤੁਸੀਂ ਆਪਣੇ ਹੱਥਾਂ ਵਿੱਚ ਇੱਕ ਮਹਾਨ ਰਹੱਸ ਸਾਂਭਿਆ ਹੋਇਆ, ਇਸ ਕਿਤਾਬ 'ਤੇ ਲਿਖਿਆ ਹੋਇਆ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਰਹੱਸ ਹੈ ਉਹ ਇਹ ਹੈ ਕਿ ਤੁਹਾਡਾ ਰਹੱਸ ਤੁਹਾਡੀ ਕਾਮਯਾਬੀ ਦਾ, ਤੁਹਾਡੀ ਖੁਸ਼ੀ ਦਾ, ਜਾਂ ਫਿਰ ਜੋ ਕੁਝ ਵੀ ਤੁਸੀਂ ਬਣਨਾ ਚਾਹੁੰਦੇ ਹੋ, ਕਰਨਾ ਚਾਹੁੰਦੇ ਹੋ, ਉਹਦਾ ਅਸਲ ਸੈਕਰੇਟ ਹੈ, ਰਹੱਸ ਹੈ, ਉਹ ਤੁਹਾਡੇ ਮਨ ਦੇ ਅੰਦਰ ਹੈ। ਜਿਸ ਤਰ੍ਹਾਂ ਦੇ ਤੁਹਾਡੇ ਵਿਚਾਰ ਨੇ, ਜਿਸ ਤਰ੍ਹਾਂ ਦੀ ਤੁਹਾਡੀ ਸੋਚਣੀ ਆ, ਜੋ ਅੰਦਰੋਂ ਭਾਂਡਾ ਹੈ ਨਾ, ਉਹਨੂੰ ਉਸੇ ਤਰ੍ਹਾਂ ਦਾ ਬਾਹਰ ਹੀ ਦਿਖਾਈ ਦੇਣਾ। ਔਰ ਆਪਣੇ ਮਨ ਦੇ ਅੰਦਰ ਝਾਤ ਮਾਰਨੀ ਬਹੁਤ ਜ਼ਰੂਰੀ ਹੈ। ਹਾਲਾਂਕਿ ਬਾਹਰੀ ਰੰਗਤ, ਰੰਗ ਬੜਾ ਕੁਝ ਦਿਖਾਈ ਦਿੰਦਾ, ਪਰ ਜਦੋਂ ਨਾ ਅਸੀਂ ਆਪਣੇ ਮਨ ਦੇ ਨਾਲ ਗੱਲ ਕਰਦੇ ਹਾਂ, ਇਸੇ ਕਰਕੇ ਮੈਂ ਕਹਿੰਦਾ ਹੁੰਦਾ ਕਿ ਬੰਦੇ ਨੂੰ ਨਾ ਕੁਝ ਸਮਾਂ ਆਪਣੇ ਆਪ ਨਾਲ ਵੀ ਗੱਲ ਕਰਦੇ ਰਹਿਣਾ ਚਾਹੀਦਾ। ਆਮ ਤੌਰ 'ਤੇ ਜਦੋਂ ਅਸੀਂ ਆਪਣੇ ਆਪ ਨਾਲ ਗੱਲ ਕਰਦੇ ਹਾਂ ਜਾਂ ਫਿਰ ਤੁਸੀਂ ਆਪਣੇ ਆਪ ਨਾਲ ਖੁਦ ਨਾਲ ਗੱਲ ਕਰਦੇ ਹੋ, ਤਾਂ ਕੀ ਗੱਲ ਕਰਦੇ ਹੋ? ਕਿ ਆਪਣੇ ਆਪ ਦੀ ਗੱਲ ਹੁੰਦੀ ਆ, ਪਰਿਵਾਰ ਦੀ ਗੱਲ ਹੁੰਦੀ ਆ, ਦੁਨੀਆਂਦਾਰੀ ਦੀ ਗੱਲ ਹੁੰਦੀ ਆ, ਜਾਂ ਫਿਰ ਕੁਦਰਤ ਦੀ ਗੱਲ ਹੁੰਦੀ ਆ। ਮਤਲਬ ਆਪਣੇ ਆਪਣੇ ਕਹਿ ਦਈਏ ਕਿ ਜਿੱਥੇ ਆਪਣੇ ਮਨ ਦਾ ਟਿਕਾਓ ਹੈ, ਜਿੱਧਰ ਲਗਾਓ ਹੈ, ਜਾਂ ਫਿਰ ਜਿਸ ਰੁਝੇਵੇਂ ਵਿੱਚ ਫਸੇ ਹੋਈਏ ਉਹਦੇ ਨਾਲ ਜੁੜੀਆਂ ਕੁਝ ਗੱਲਾਂ ਬਾਤਾਂ ਹੁੰਦੀਆਂ ਨੇ, ਅਸੀਂ ਆਪਣੇ ਆਪ ਨਾਲ ਕਰਦੇ ਹਾਂ ਅਤੇ ਆਪਣੇ ਆਪ ਤੋਂ ਬਹੁਤ ਚੰਗਾ ਇੱਕ ਸਲਾਹ ਵੀ ਮਿਲਦੀ ਆ, ਮਸ਼ਵਰਾ ਮਿਲਦਾ ਕਿ ਹੁਣ ਅੱਗੇ ਕੀ ਕੀਤਾ ਜਾਵੇ। ਇਹਦਾ ਮਤਲਬ ਇਹ ਹੋਇਆ ਕਿ ਇਨਸਾਨ ਨੂੰ ਘੱਟੋ ਘੱਟ ਅੱਧਾ ਘੰਟਾ ਖੁਦ ਨਾਲ ਰੋਜ਼ਾਨਾ ਗੱਲ ਕਰਨੀ ਬਣਦੀ ਹੈ, ਕਰਨੀ ਚਾਹੀਦੀ ਹੈ, ਕਿਉਂਕਿ ਖੁਦ ਨੂੰ ਸਮਝਣਾ ਬੜਾ ਜ਼ਰੂਰੀ ਹੁੰਦਾ ਅਤੇ ਖੁਦ ਨੂੰ ਹੋਰ ਅੰਦਰੋਂ ਮਜ਼ਬੂਤ ਕਰਨ ਦੇ ਲਈ, ਅੰਦਰੋਂ ਸਾਫ਼ ਕਰਨ ਦੇ ਲਈ, ਇੱਕ ਜਗ੍ਹਾ ਆਪਣਾ ਸਭ ਕੁਛ ਕੇਂਦਰਿਤ ਕਰਨ ਦੇ ਲਈ ਨਾ ਜ਼ਰੂਰੀ ਹੈ ਕਿ ਤੁਸੀਂ ਇੱਕ ਕੋਈ ਅਜਿਹੀ ਕਿਤਾਬ ਚੁਣੋ ਜਿਹੜੀ ਕਿ ਤੁਸੀਂ ਉਦੋਂ ਉਦੋਂ ਪੜ੍ਹਨੀ ਆ ਜਦੋਂ ਤੁਹਾਡਾ ਮਨ ਕਰੇ। ਇਹ ਨਹੀਂ ਹੁੰਦਾ ਕਿ ਉਸਨੂੰ ਸਾਰੀ ਨੂੰ ਪੜ੍ਹਨਾ। ਜਦੋਂ ਅਸੀਂ ਕਿਤਾਬ ਦੀ ਗੱਲ ਕਰਦੇ ਹਾਂ ਤਾਂ ਮੇਰਾ ਮਤਲਬ ਇਹ ਨਹੀਂ ਹੈਗਾ ਕਿ ਹਮੇਸ਼ਾ ਕਿਤਾਬੀ ਕੀੜੇ ਬਣੇ ਰਹੋ। ਮੰਨ ਲਓ ਮੇਰੇ ਹੱਥ 'ਚ ਕਿਤਾਬ ਆ, ਮੈਂ ਦੋ ਦਿਨਾਂ 'ਚ ਇੱਕ ਲਾਈਨ ਪੜ੍ਹਦਾ ਜਾਂ ਫਿਰ ਦੋ ਦਿਨਾਂ 'ਚ ਦੋ ਲਾਈਨਾਂ ਪੜ੍ਹਦਾ। ਅੱਜ ਇੱਕ ਸਤਰ ਪੜ੍ਹੀ ਆ, ਮੈਂ ਸਿਰਫ ਉਹ ਸਤਰ ਹੀ ਪੜ੍ਹੂੰਗਾ ਜਿਹੜੀ ਮੇਰੇ ਕੰਮ ਦੀ ਆ, ਜਿਹਦੇ ਨਾਲ ਜੁੜੀ ਮੇਰੀ ਜ਼ਿੰਦਗੀ ਦੀ ਕੋਈ ਕਹਾਣੀ ਚੱਲ ਰਹੀ ਆ, ਜਿਹੜੀ ਕੋਈ ਮੈਨੂੰ ਹੱਲ ਦਿੰਦੀ ਹੈ। ਇਸ ਕਰਕੇ ਕਿਤਾਬਾਂ ਜ਼ਰੂਰੀ ਚੰਗਾ ਮਿੱਤਰ ਤਾਂ ਹੁੰਦੀਆਂ ਨੇ, ਪਰ ਉਹੀ ਚੰਗਾ ਮਿੱਤਰ ਸਾਬਤ ਹੁੰਦੀਆਂ ਨੇ ਜਿਹੜੀਆਂ ਕਿਤਾਬਾਂ ਦੇ ਸ਼ਬਦਾਂ 'ਚ, ਜਿਨ੍ਹਾਂ ਦੀਆਂ ਸਤਰਾਂ 'ਚ, ਜਿਨ੍ਹਾਂ ਪੰਨਿਆਂ 'ਤੇ ਤੁਹਾਨੂੰ ਕੋਈ ਹਲੂਣਾ ਦਿੱਤਾ ਗਿਆ, ਤੁਹਾਨੂੰ ਨਾ ਕੋਈ ਜਵਾਬ ਦਿੱਤਾ ਗਿਆ ਕਿਸੇ ਅਜਿਹੇ ਸਵਾਲ ਦਾ ਜਿਹੜਾ ਸਵਾਲ ਤੁਸੀਂ ਤੁਹਾਡਾ ਮਨ ਅੰਦਰੋਂ ਤਲਾਸ਼ਦਾ ਸੀ। ਹੁਣ ਜਿਸ ਤਰ੍ਹਾਂ ਦਾ ਸਾਡਾ ਮਨ ਅੰਦਰੋਂ ਹੋਏਗਾ, ਉਸੇ ਤਰ੍ਹਾਂ ਦੀ ਦੁਨੀਆ ਸਾਨੂੰ ਦਿਖਾਈ ਦੇਵੇਗੀ। ਇਹਨੂੰ ਲਾਅ ਆਫ ਅਟਰੈਕਸ਼ਨ ਆਖਦੇ ਆ, ਯਾਨੀ ਕਿ ਅਸੀਂ ਅੰਦਰੋਂ ਕੀ ਸੋਚਦੇ ਹਾਂ? ਸਾਡਾ ਮਨ ਵੀ ਨਾ ਇੱਕ ਬਹੁਤ ਵੱਡਾ ਬ੍ਰਹਿਮੰਡ ਆ, ਇੱਕ ਯੂਨੀਵਰਸ ਹੈ। ਜਿਸ ਤਰ੍ਹਾਂ ਨਾ ਇਹ ਯੂਨੀਵਰਸ ਆ, ਪੂਰੀ ਦੁਨੀਆ ਦਿਖਾਈ ਦਿੰਦੀ ਆ। ਹਾਲਾਂਕਿ ਇੱਕ ਥਾਟ ਲੈ ਕੇ ਅਸੀਂ ਇਹ ਵੀ ਚੱਲਦੇ ਹਾਂ ਕਿ ਇੱਥੇ ਕੁਛ ਵੀ ਚਿਰਸਥਾਈ ਟਿਕਾਊ ਨਹੀਂ ਹੈ। ਇਹ ਜੋ ਇਮਾਰਤਾਂ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ, ਕਿਸੇ ਵੇਲੇ ਬਹੁਤ ਵੱਡਾ ਮਹਿਲ ਸੀ, ਇੱਥੋਂ ਸ਼ਾਸਨ ਚੱਲਦਾ ਸੀ, ਇੱਥੋਂ ਹੁਕਮ ਚੱਲਦਾ ਸੀ, ਪਰ ਅੱਜ ਇਸ ਦਾ ਵਕਤ ਬੀਤਣ ਤੋਂ ਬਾਅਦ ਜੋ ਹਾਲਤ ਹੈ ਤੁਹਾਡੇ ਸਾਹਮਣੇ, ਯਾਨੀ ਕਿ ਵਕਤ ਆਪਣੀ ਰਫ਼ਤਾਰ ਚੱਲਦੇ ਜਾਣਾ। ਨਿਊਯਾਰਕ ਦੇ ਵਿੱਚ ਜੇਕਰ ਰਾਤ ਪੈ ਰਹੀ ਆ, ਟੋਰਾਂਟੋ 'ਚ ਰਾਤ ਦਾ ਸਮਾਂ ਅੱਗੇ ਚੱਲ ਰਿਹਾ, ਤਾਂ ਦੁਬਈ ਦੇ ਵਿੱਚ ਮਾਰਨਿੰਗ ਹੁੰਦੀ ਹੈ ਅਤੇ ਇੰਡੀਆ ਦੇ ਵਿੱਚ ਧੁੱਪ ਛਾਈ ਹੋਈ ਆ। ਮਤਲਬ ਵਕਤ ਦਾ ਸਰਕਲ ਲਗਾਤਾਰ ਚੱਲਦਾ ਰਹਿੰਦਾ। ਸਾਡੀ ਜ਼ਿੰਦਗੀ ਦਾ ਵੀ ਸਰਕਲ ਇਸੇ ਤਰ੍ਹਾਂ, ਜ਼ਿੰਦਗੀ ਨੇ ਭੱਜ ਦੌੜ ਹੈ ਜਿਹੜੀ, ਉਹ ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਣ ਦਿੰਦੀ ਕਿ ਕਿੰਨੀ ਛੇਤੀ ਸਮਾਂ ਬੀਤ ਗਿਆ। ਫਾਰ ਐਗਜ਼ਾਮਪਲ, ਜਦੋਂ ਨਾ ਅਸੀਂ ਆਮ ਤੌਰ 'ਤੇ ਇਸ ਉਮਰ ਵਿੱਚ, ਜਿਹੜੀ ਹੁਣ ਲਗਭਗ ਜਿਸ ਏਜ ਵਿੱਚ ਮੈਂ ਹਾਂ, ਇਸ ਵਿੱਚ ਅਸੀਂ ਸੋਚਦੇ ਹੁੰਦੇ ਹਾਂ ਕਿ ਜਦੋਂ ਨਾ ਅਸੀਂ ਆਪਣੇ ਤੋਂ ਛੋਟੀ ਉਮਰ ਵਾਲੇ ਲੋਕਾਂ ਦੇ ਬਾਰੇ ਸੋਚਦੇ ਹਾਂ ਜਾਂ ਗੱਲ ਕਰਦੇ ਹਾਂ ਕਿ ਯਾਰ, ਆਮ ਤੌਰ 'ਤੇ ਅਧਿਆਪਕ ਜਦੋਂ ਟੀਚਰ ਹੁੰਦੇ ਹਾਂ, ਕਿ ਵਿਦਿਆਰਥੀ ਬਹੁਤ ਛੇਤੀ ਵੱਡੇ ਹੋ ਗਏ ਨੇ। ਦਸਾਂ ਕੁ ਸਾਲਾਂ 'ਚ ਮਤਲਬ ਪਤਾ ਹੀ ਨਹੀਂ ਲੱਗਦਾ ਕਿ ਉਹ ਇੰਨੇ ਵੱਡੇ ਹੋ ਜਾਂਦੇ ਆ ਕਿ ਬਰਾਬਰ ਦੇ ਹੋ ਜਾਂਦੇ ਆ। ਮਤਲਬ ਅਸੀਂ ਸ਼ਾਇਦ ਇਹ ਐਕਸਪੈਕਟ ਕਰਦੇ ਹਾਂ ਜਾਂ ਫਿਰ ਪੇਰੈਂਟਸ ਵੀ ਇਹ ਐਕਸਪੈਕਟ ਕਰਦੇ ਹੁੰਦੇ ਵੀ ਸ਼ਾਇਦ ਉਹ ਹਮੇਸ਼ਾ ਬੱਚੇ ਹੀ ਬਣੇ ਰਹਿਣਗੇ, ਪਰ ਅਜਿਹਾ ਨਹੀਂ ਹੁੰਦਾ। ਅਤੇ ਬੱਚੇ ਬਹੁਤ ਜਲਦੀ ਡਿਵੈਲਪ ਹੋ ਰਹੇ ਨੇ, ਬਹੁਤ ਅੱਛੇ ਕਹਿ ਦਈਏ ਕਿ ਉਹ ਕੁਆਲੀਫਿਕੇਸ਼ਨ ਵੀ ਹਾਸਲ ਕਰਦੇ ਆ ਅਤੇ ਉਹਨਾਂ ਦੀ ਸਿਹਤ ਵੀ ਬਹੁਤ ਚੰਗੀ ਹੁੰਦੀ ਹੈ, ਕਿਉਂਕਿ ਅੱਜ ਦਾ ਜਿਹੜਾ ਦੌਰ ਹੈ ਨਾ, ਆਪਾਂ ਲੋਕ ਆਪਣੇ ਬੱਚਿਆਂ ਉੱਪਰ ਜ਼ਿਆਦਾ ਇਨਵੈਸਟ ਕਰਦੇ ਹਾਂ, ਜ਼ਿਆਦਾ ਅੱਛੇ ਪੇਰੈਂਟ ਹੋਣ ਦਾ ਅਸੀਂ ਸਬੂਤ ਦਿੰਦੇ ਹਾਂ, ਜ਼ਿਆਦਾ ਇਨਵੈਸਟ ਕਰਦੇ ਹਾਂ ਔਰ ਉਹਨਾਂ ਦੇ ਫਿਊਚਰ ਦੀ ਜ਼ਿਆਦਾ ਚਿੰਤਾ ਹੁੰਦੀ ਹੈ। ਇਸੇ ਤਰ੍ਹਾਂ ਜਿਹੜੇ ਆਪਣੇ ਤੋਂ ਵੱਡੀ ਉਮਰ ਦੇ ਹੈ, ਬਜ਼ੁਰਗ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ, ਉਹ ਏਜ ਇੱਕ ਵੱਖਰੀ ਤਰ੍ਹਾਂ ਦੀ ਏਜ ਹੈ। ਅਸੀਂ ਕਈ ਵਾਰ ਇਹ ਵੀ ਸੋਚਦੇ ਹਾਂ ਕਿ ਉਹ ਹਮੇਸ਼ਾ ਹੀ ਸਿਆਣੀਆਂ ਗੱਲਾਂ ਕਰਨ, ਪਰ ਅਜਿਹਾ ਨਹੀਂ ਹੁੰਦਾ। ਆਹ ਏਜ ਵਿੱਚ ਆ ਕੇ ਨਾ ਬਜ਼ੁਰਗਾਂ ਦਾ ਵੀ ਫਿਕਰ ਹੁੰਦਾ, ਉਹਨਾਂ ਦੇ ਕਈ ਅਜਿਹੇ ਫਿਕਰ ਹੁੰਦੇ ਆ ਜਿਹੜੇ ਕਿ ਰੋਜ਼ਾਨਾ ਪਿੰਚ ਕਰਦੇ ਆ। ਇਸ ਲਈ ਪਹਿਲਾਂ ਤੋਂ ਤਿਆਰ ਹੋਣਾ ਵੀ ਜ਼ਰੂਰੀ ਹੈ ਇਸ ਏਜ ਦੇ ਵਿੱਚ। ਯਾਨੀ ਕਿ ਪਰ ਬਜ਼ੁਰਗਾਂ ਤੋਂ ਅਸੀਂ ਹਮੇਸ਼ਾ ਇਹ ਉਮੀਦ ਨਾ ਕਰੀਏ, ਬੱਚਿਆਂ ਤੋਂ ਵੀ ਅਸੀਂ ਹਮੇਸ਼ਾ ਇਹ ਉਮੀਦ ਨਾ ਕਰੀਏ ਕਿ ਹਮੇਸ਼ਾ ਸਿਆਣੀਆਂ ਸਿਆਣੀਆਂ ਗੱਲਾਂ ਕਰਨ। ਹੋ ਸਕਦਾ ਸਾਡੀ ਜਿੰਨੀ ਕੁ ਐਨਰਜੀ ਆ, ਸਾਡੇ ਲਈ ਸਿਆਣੀਆਂ ਗੱਲਾਂ ਬਣੀਆਂ ਨੇ। ਬੱਚਿਆਂ ਨੂੰ ਅਸੀਂ ਉਹਨਾਂ ਦਾ ਬਚਪਨ ਮਾਣਨ ਦਈਏ, ਬਜ਼ੁਰਗਾਂ ਨੂੰ ਅਸੀਂ ਉਹਨਾਂ ਦੇ ਜੋ ਥੋਟ ਪ੍ਰੋਸੈਸ ਹੈ, ਜੋ ਸੋਚਦੇ ਆ, ਜੋ ਕਰਦੇ ਆ, ਉਹਨਾਂ ਨੂੰ ਲਗਭਗ ਉਹ ਸੋਚਣ ਕਰਨ ਦਈਏ। ਹਾਂ, ਇੰਨਾ ਜ਼ਰੂਰ ਹੈ ਕਿ ਅਸੀਂ ਉਹਨਾਂ ਨੂੰ ਕਿਸੇ ਨੈਗੇਟਿਵ ਥੋਟ ਦੇ ਵਿੱਚ ਬੰਨੇ ਜਾਣ ਨਾ ਦਈਏ। ਉੱਥੋਂ ਉਹਨਾਂ ਨੂੰ ਖੋਲ੍ਹਣਾ ਜ਼ਰੂਰੀ ਹੁੰਦਾ, ਬ੍ਰੇਕ ਕਰਨਾ ਜ਼ਰੂਰੀ ਹੁੰਦਾ, ਕਿਉਂਕਿ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਹੁੰਦੀਆਂ ਨੇ, ਕੁਝ ਅਜਿਹੀਆਂ ਗੱਲਾਂ ਹੋਈਆਂ ਹੁੰਦੀਆਂ ਨੇ ਜਿਹੜੀਆਂ ਕਿ ਵਾਰ-ਵਾਰ ਪਿੰਚ ਕਰਦੀਆਂ ਨੇ। ਉਹਨਾਂ ਵਿੱਚੋਂ ਉਹਨਾਂ ਨੂੰ ਕੱਢਣਾ ਜ਼ਰੂਰੀ ਹੁੰਦਾ ਪਿਆ, ਘਾਟਿਆਂ ਤੋਂ ਬਾਹਰ ਲਿਆਉਣਾ ਜ਼ਰੂਰੀ ਹੁੰਦਾ। ਪਰ ਪਰ ਇਸ ਦੇ ਨਾਲ ਨਾਲ ਇਹ ਵੀ ਹੈ ਕਿ ਅਸੀਂ ਇਹ ਨਾ ਉਮੀਦ ਕਰੀਏ ਕਿ ਉਹ ਹਮੇਸ਼ਾ ਸਿਆਣੀਆਂ ਗੱਲਾਂ ਕਰਨਗੇ, ਕਿਉਂਕਿ ਉਮਰ ਦੇ ਹਿਸਾਬ ਨਾਲ, ਬਿਮਾਰੀ ਦੇ ਹਿਸਾਬ ਨਾਲ ਉਹਨਾਂ ਵਿੱਚ ਕੁਝ ਕੁਝ ਲੜਖੜਾ ਜਾਣਾ, ਅਜਿਹੀਆਂ ਗੱਲਾਂ ਨੇ, ਕੁਝ ਅਜਿਹੀਆਂ ਗੱਲਾਂ ਜਿਨ੍ਹਾਂ ਦਾ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ, ਉਹ ਚੀਜ਼ਾਂ ਸਹਿਣ ਕਰਨ ਦੇ ਲਈ ਖੁਦ ਨੂੰ ਸਾਨੂੰ ਤਿਆਰ ਕਰਨਾ ਪਏਗਾ।
ਤਿਆਰ ਕਰਨਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਵੀ ਉਹ ਕਰਨਗੇ ਕਿ ਉਹਦਾ ਪਤਾ ਨਹੀਂ ਲੱਗੇਗਾ ਕਿ ਉਹ ਕੀ ਬੋਲ ਗਏ ਨੇ। ਇਸ ਕਰਕੇ ਇਹ ਚੀਜ਼ਾਂ ਅਸੀਂ ਹਮੇਸ਼ਾ ਇਹ ਨਾ ਆਖੀਏ ਕਿ ਬਜ਼ੁਰਗ ਹਮੇਸ਼ਾ ਸਿਆਣੇ ਰਹਿੰਦੇ ਨੇ ਜਾਂ ਰਹਿਣਗੇ। ਉਮਰ ਦੇ ਹਿਸਾਬ ਨਾਲ ਉਹਨਾਂ ਦੀ ਜ਼ੁਬਾਨ, ਉਹਨਾਂ ਦਾ ਸਰੀਰ ਲੜਖੜਾਊਗਾ, ਉਸ ਦੇ ਹਿਸਾਬ ਨਾਲ ਸਾਨੂੰ ਖੁਦ ਨੂੰ ਤਿਆਰ ਵੀ ਰਹਿਣਾ ਚਾਹੀਦਾ, ਰੱਖਣਾ ਚਾਹੀਦਾ। ਮੇਰੀ ਗੱਲ ਇਹ ਸੀ ਕਿ ਜਿਹੜੀ ਇਹ ਦੁਨੀਆ ਹੈ ਨਾ, ਬਾਹਰੀ ਯੂਨੀਵਰਸ ਜਿਸ ਤਰ੍ਹਾਂ ਦਿਖਾਈ ਦਿੰਦਾ, ਉਸੇ ਤਰ੍ਹਾਂ ਇੱਕ ਯੂਨੀਵਰਸ, ਇੱਕ ਬ੍ਰਹਿਮੰਡ ਸਾਡੇ ਮਨ ਦੇ ਅੰਦਰ ਹੈ। ਅਸੀਂ ਜੋ ਮਨ ਦੇ ਅੰਦਰ ਉਸ ਬ੍ਰਹਿਮੰਡ ਦੇ ਨਾਲ ਗੱਲ ਕਰਦੇ ਹਾਂ ਨਾ, ਯਾਨੀ ਕਿ ਅਸੀਂ ਆਪਣੇ ਮਨ ਦੇ ਨਾਲ ਜਿਹੜੀ ਗੱਲ ਕਰਦੇ ਹਾਂ, ਮੇਰੇ ਖਿਆਲ 'ਚ ਆਹ ਗੱਲ ਵੀ ਤਾਂ ਮੈਂ ਤੁਹਾਡੇ ਨਾਲ ਐਂ ਕਰ ਰਿਹਾ ਜਿਵੇਂ ਮੈਂ ਆਪਣੇ ਆਪ ਨਾਲ, ਆਪਣੇ ਮਨ ਦੇ ਨਾਲ ਕਰ ਰਿਹਾ ਹਾਂ। ਜਿਹੜੀ ਗੱਲ ਨਾ ਅਸੀਂ ਆਪਣੇ ਬ੍ਰਹਿਮੰਡ ਦੇ ਨਾਲ, ਅੰਦਰੂਨੀ ਬ੍ਰਹਿਮੰਡ ਹੈ, ਆਪਣੇ ਮਨ ਦੇ ਨਾਲ ਕਰਦੇ ਹਾਂ, ਉਹ ਅੰਦਰੂਨੀ ਬ੍ਰਹਿਮੰਡ ਉਸ ਨੂੰ ਕੰਪਲੀਟ ਕਰਨ ਵਿੱਚ, ਉਸ ਨੂੰ ਉਸ ਦੇ ਮੁਕਾਮ ਤੱਕ ਪਹੁੰਚਾਉਣ ਵਿੱਚ ਮਦਦ ਕਰਨੀ ਸ਼ੁਰੂ ਕਰਦਾ ਹੈ। ਸਾਨੂੰ ਇੱਕ ਪੋਜ਼ੀਟਿਵ ਥਾਟ ਆਉਂਦਾ ਕਿ ਹਾਂ, ਇਹ ਕੰਮ ਹੋ ਜਾਏਗਾ, ਜਾਂ ਫਿਰ ਜੋ ਵੀ ਸਾਡੇ ਮਨ ਵਿੱਚ ਹੁੰਦਾ ਕਿ ਹਾਂ, ਇਹ ਚੰਗੀ ਗੱਲ ਹੈ ਅਤੇ ਇਹ ਕੰਪਲੀਟ ਹੋਣੀ ਚਾਹੀਦੀ ਆ। ਜੇ ਕੋਈ ਵੱਡਾ ਕਾਰਜ ਹੈ, ਕੋਈ ਵੱਡਾ ਕੰਮ ਹੈ ਤਾਂ ਹੋ ਜਾਊਗਾ, ਫਿਕਰ ਕਰਨ ਦੀ ਲੋੜ ਨਹੀਂ। ਸਾਡੇ ਅੰਦਰੋਂ ਇੱਕ ਪ੍ਰੋਸੈਸ ਸ਼ੁਰੂ ਹੁੰਦਾ, ਥਾਟ ਪ੍ਰੋਸੈਸ ਇੰਟਰਨਲ। ਇਸੇ ਤਰ੍ਹਾਂ ਨਾਲ ਪੂਰੀ ਦੁਨੀਆ ਹੈ ਜਿਹੜੀ, ਉਹ ਵੀ ਇੱਕ ਯੂਨੀਵਰਸ ਆ। ਉਹ ਯੂਨੀਵਰਸ ਵੀ ਬਹੁਤ ਸਾਰੀਆਂ ਅਜਿਹੀਆਂ ਪਾਵਰਸ ਨੇ, ਵਾਈਬ੍ਰੇਸ਼ਨ ਨੇ, ਜਿਹੜੀਆਂ ਸਾਡੇ ਮਨ ਦੇ ਅੰਦਰੂਨੀ ਮਨ ਨਾਲ ਜੁੜੀਆਂ ਹੋਈਆਂ ਨੇ। ਜੇ ਅਸੀਂ ਅੰਦਰੋਂ ਮਨੋਂ ਯੈਸ ਕਰਦੇ ਹਾਂ ਨਾ, ਮਨੋਂ ਖੁਸ਼ ਹਾਂ, ਤਾਂ ਉਹਨਾਂ ਦੇ ਵੱਲੋਂ ਵੀ ਪੋਜ਼ੀਟਿਵ ਵੇਵਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸੇ ਕਰਕੇ ਕਹਿੰਦੇ ਹੁੰਦੇ ਨੇ ਕਿ ਤੁਸੀਂ ਨਾ ਜਦੋਂ ਕਿ ਸੱਚੇ ਮਨੋਂ ਅਰਦਾਸ ਕਰਦੇ ਹੋ ਤਾਂ ਬ੍ਰਹਿਮੰਡ ਉਸ ਅਰਦਾਸ ਨੂੰ ਪੂਰੀ ਕਰਨ ਵਿੱਚ ਜੁਟ ਜਾਂਦਾ ਹੈ। ਯਾਨੀ ਕਿ ਉਹ ਵਾਈਬ੍ਰੇਸ਼ਨ ਫਿਰ ਉਸੇ ਤਰ੍ਹਾਂ ਦੀਆਂ ਭੇਜਦਾ ਹੈ ਜਿਸ ਤਰ੍ਹਾਂ ਦਾ ਆਪਣਾ ਥਾਟ ਪ੍ਰੋਸੈਸ ਹੁੰਦਾ, ਜਿਸ ਤਰ੍ਹਾਂ ਦਾ ਅਸੀਂ ਸੋਚਦੇ ਹਾਂ, ਜੋ ਜਿਸ ਤਰ੍ਹਾਂ ਦਾ ਸਾਡਾ ਮਨ ਹੁੰਦਾ। ਸੋ ਮੁੱਕਦੀ ਗੱਲ ਇਹ ਵੀ ਆ ਕਿ ਜੇਕਰ ਸਾਰਾ ਕੁਝ ਸਾਡੇ ਅੰਦਰ ਹੀ ਆ, ਸਾਡੇ ਮਨ ਵਿੱਚ ਹੀ ਆ ਸਾਰੀ ਕਹਾਣੀ, ਤੇ ਮਨ ਨੂੰ ਅਸੀਂ ਕਿਸ ਤਰ੍ਹਾਂ ਪੋਜ਼ੀਟਿਵ ਰੱਖ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਹੈਪੀ ਰੱਖ ਸਕਦੇ ਹਾਂ, ਕਿਸ ਤਰ੍ਹਾਂ ਚੜ੍ਹਦੀ ਕਲਾ 'ਚ ਰੱਖ ਸਕਦੇ ਹਾਂ। ਚੜ੍ਹਦੀ ਕਲਾ 'ਤੇ ਕਹਾਣੀ ਆ ਕੇ ਰੁਕ ਜਾਂਦੀ ਆ। ਸੋ ਸਾਨੂੰ ਪੰਜਾਬੀਆਂ ਨੂੰ ਤਾਂ ਵਿਰਸੇ 'ਚ ਮਿਲੀ ਹੀ ਚੜ੍ਹਦੀ ਕਲਾ। ਜਦੋਂ ਮਨ ਵਿੱਚ ਚੜ੍ਹਦੀ ਕਲਾ ਹੋਵੇ, ਉਹ ਭਾਵੇਂ ਤੁਹਾਡਾ ਬਚਪਨ ਹੈ, ਭਾਵੇਂ ਜਵਾਨੀ ਹੈ, ਭਾਵੇਂ ਬੁਢਾਪਾ ਹੈ, ਇੱਕ ਜਿਹੜੀ ਬਖਸ਼ਿਸ਼ ਹੈ ਨਾ ਸਾਨੂੰ ਚੜ੍ਹਦੀ ਕਲਾ ਦੀ, ਉਹ ਸਾਨੂੰ ਹਰ ਘਾਟੇ ਵਾਧੇ ਨੂੰ ਸਹਿਣ ਦੀ, ਹਰ ਨੈਗੇਟਿਵ ਥਾਟ ਨੂੰ ਸਾਈਡ 'ਤੇ ਰੱਖਣ ਦੀ, ਅੱਗੇ ਵਧਣ ਦੀ ਇੱਕ ਇੰਸਪੀਰੇਸ਼ਨ, ਇੱਕ ਪ੍ਰੇਰਨਾ ਦਿੰਦੀ ਆ। ਸੋ ਇਹੀ ਆ ਕਿ ਚੰਗੇ ਸਾਏ ਦੇ ਨਾਲ, ਚੰਗੇ ਸ਼ਬਦਾਂ ਦੇ ਨਾਲ, ਚੰਗੀਆਂ ਗੱਲਾਂ ਦੇ ਨਾਲ ਅਸੀਂ ਆਪਣੇ ਆਪ ਨੂੰ ਭਰ ਕੇ ਰੱਖੀਏ। ਪਰ ਇਹਦੇ ਨਾਲ ਨਾਲ ਅਸੀਂ ਸਿਆਣੇ ਹੋਣਾ, ਪਰ ਅਸੀਂ ਬੱਚਿਆਂ ਨੂੰ ਸਿਆਣੇ ਨਾ ਹੋਣ ਦਈਏ, ਉਹਨਾਂ ਤੋਂ ਉਹਨਾਂ ਦਾ ਬਚਪਨ ਨਾ ਖੋਹੀਏ ਆਪਣੀ ਸਿਆਣਪ ਦੀ ਲੇਪ ਪਾ ਕੇ। ਉਹਨਾਂ ਨੂੰ ਉਹਨਾਂ ਦਾ ਬਚਪਨ ਮੰਨਣ ਦਿਓ। ਨੌਜਵਾਨ ਹੈ ਜਿਹੜੇ ਬੱਚੇ ਹੈ, ਯੰਗ ਹੈ, ਟੀਨੇਜਰਸ ਨੇ, ਉਹਨਾਂ ਨੂੰ ਉਹਨਾਂ ਦੀ ਲਾਈਫ ਦੀ ਇੰਜੋਇਮੈਂਟ ਕਰਨ ਦਿਓ ਜਿੰਨਾ ਉਹ ਕਰਨਾ ਚਾਹੁੰਦੇ ਨੇ, ਜਿੰਨੇ ਉਹਨਾਂ ਦੇ ਸ਼ੌਕ ਨੇ। ਆਪਾਂ ਕਹਿੰਦੇ ਹੁੰਦੇ ਨਾ ਕਿ ਅਸੀਂ ਸ਼ੌਕ ਨਹੀਂ ਪੁਗਾ ਸਕੇ, ਸਾਡੇ ਬੱਚਿਆਂ ਦੇ ਸ਼ੌਕ ਤੇ ਪੂਰੇ ਹੋਣ। ਸ਼ੌਕ ਹੈ ਨਾ ਜਿਹੜੀ, ਉਹ ਇੱਕ ਅੰਦਰ ਵਾਈਬ੍ਰੇਸ਼ਨ ਹੁੰਦੀ ਆ ਸਾਡੇ ਮਨ ਦੀ ਅੰਦਰੋਂ ਜਿਹੜੀ ਹਾਲਤ ਹੈ ਨਾ, ਕਹਿ ਦਈਏ ਕਿ ਉਹ ਇੱਕ ਲਹਿਰ ਹੁੰਦੀ ਆ ਮਨ ਅੰਦਰ, ਲਹਿਰ ਉੱਠਣੀ ਜ਼ਰੂਰੀ ਆ। ਜੇਕਰ ਨਾ ਕਿਸੇ ਵੀ ਉਮਰ ਵਿੱਚ ਤੁਹਾਡੀ ਕੋਈ ਹੌਬੀ ਹੈ, ਕੋਈ ਸ਼ੌਕ ਹੈ, ਤਾਂ ਉਹ ਲਹਿਰ ਆਉਂਦੀ ਰਹੇਗੀ। ਲਗਭਗ ਉਹ ਨਾ ਕਈ ਮੈਡੀਸਨਾਂ ਜਿੰਨਾ ਅਸਰ ਕਰਦੀ ਹੁੰਦੀ ਆ ਉਹ ਜਿਹੜੀ ਲਹਿਰ ਹੈ। ਪਰ ਜੇਕਰ ਤੁਹਾਡਾ ਸ਼ੌਕ ਹੀ ਨਹੀਂ ਹੈਗਾ, ਕੋਈ ਹੌਬੀ ਨਹੀਂ ਹੈਗੀ, ਭਰੇ ਮਨ ਦੇ ਨਾਲ ਬੰਦਾ ਬੈਠਾ ਰਹਿੰਦਾ, ਨੈਗੇਟਿਵ ਸੋਚੀ ਜਾਂਦਾ, ਫਿਰ ਉਹ ਲਹਿਰ ਰੁਕ ਜਾਂਦੀ ਹੈ। ਉਹ ਲਹਿਰ ਦਾ ਰੁਕਣਾ, ਘਟਣਾ, ਖੁਸ਼ੀ ਦਾ ਘਟਣਾ ਤੁਹਾਡੀ ਬਾਡੀ 'ਤੇ, ਤੁਹਾਡੀ ਸਿਹਤ 'ਤੇ ਵੀ ਅਸਰ ਪਾਉਂਦਾ। ਫਿਰ ਕਈ ਕਰਕੇ ਨਾ ਉਸ ਚੀਜ਼ ਨੂੰ ਅਸੀਂ ਕੀ ਹੈ, ਗੋਲੀਆਂ ਤੋਂ, ਮੈਡੀਸਨ ਤੋਂ ਜਾਂ ਫਿਰ ਵਿਟਾਮਿਨਸ ਕੁਝ ਹੋਰ ਲੈ ਕੇ ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਮੁੱਕਦੀ ਗੱਲ ਇਹ ਹੈ ਕਿ ਅਸੀਂ ਖੁਦ ਵੀ ਖੁਸ਼ ਰਹੀਏ, ਅੰਦਰੋਂ ਆਪਣੇ ਮਨ ਨੂੰ ਅਸੀਂ ਸੁਧਾਰ ਕੇ ਰੱਖੀਏ ਚੰਗੀਆਂ ਕਿਤਾਬਾਂ, ਚੰਗੀਆਂ ਸਤਰਾਂ, ਚੰਗੀਆਂ ਲਾਈਨਾਂ ਦੇ ਨਾਲ, ਜੋ ਵੀ ਸਾਡੇ ਮਨ ਨੂੰ ਚੰਗਾ ਲੱਗਦਾ ਹੈ, ਕੁਝ ਖਾਣ ਦਾ, ਕੁਝ ਪੀਣ ਦਾ ਜਾਂ ਫਿਰ ਕੁਝ ਕਹਿਣ ਦਾ, ਅਸੀਂ ਉਸ ਨੂੰ ਵੱਧ ਤੋਂ ਵੱਧ ਚੜ੍ਹਦੀ ਕਲਾ 'ਚ ਰੱਖਣਾ ਅਤੇ ਉਹ ਮਨ ਦੀ ਚੜ੍ਹਦੀ ਕਲਾ ਹੈ ਜਿਹੜੀ, ਉਹ ਫਿਰ ਬਾਕੀਆਂ ਦੀ ਚੜ੍ਹਦੀ ਕਲਾ ਦਾ ਵੀ ਪ੍ਰਤੀਕ ਬਣਦੀ ਹੈ। ਸੋ ਅੱਜ ਮਨ ਦੀਆਂ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਸੇ ਤਰ੍ਹਾਂ ਫਿਰ ਕਦੇ ਮਿਲਾਂਗੇ ਜੀ। ਬਸ ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।